ਇਹ ਉਸਤਾਦੀ ਸ਼ਾਗਿਰਦੀ ਕਿ ਇਹੋ ਜਿਹੀ ਚੀਜ਼ ਹੈ। ਇਹ ਬੜਾ ਬੀਬਾ ਮੁੰਡਾ ਹੈ। ਮੈਂ ਸੱਚ ਬੋਲਣ ਲੱਗਾ, ਮੇਰੇ ਉਸਤਾਦ ਜੀ ਬਹੁਤ ਕੌੜੇ ਹੁੰਦੇ ਸੀ। ਕਦੀ ਉਹਨਾਂ ਦਾ ਮੂੰਹ ਦੂਜੇ ਬੰਨੇ ਹੁੰਦਾ ਸੀ ਤੇ ਮੇਰਾ ਉਹਨਾਂ ਦੇ ਪੈਰਾਂ ਤੇ ਸਿਰ ਹੁੰਦਾ ਸੀ, ਇੰਨੇ ਕੌੜੇ ਸੀ। ਹਮੇਸ਼ਾ ਗਾਇਕਾਂ ਦੀ ਜ਼ਿੰਦਗੀ ਜਿਹੜੀ ਹੈ ਨਾ, ਕਿਉਂਕਿ ਮੈਂ ਕੋਈ ਇੰਨੀ ਵਧੀਆ ਨਹੀਂ ਹੁੰਦੀ, ਪਰਿਵਾਰਕ ਜ਼ਿੰਦਗੀ ਇਹਨਾਂ ਦੀ ਵਧੀਆ ਨਹੀਂ ਹੁੰਦੀ। ਜਿਉਂ ਜਾਣਾ ਅੱਠੀ ਦਿਨੀ ਮੁੜਨਾ, ਉਹ ਵੀ ਰਾਤ ਨੂੰ ਬਾਰਾਂ ਵਜੇ, ਤੇ ਰਾਤ ਨੂੰ ਬਾਰਾਂ ਵਜੇ ਸਿਰਫ ਮਾਂ ਬਰਦਾਸ਼ਤ ਕਰਦੀ ਹੈ, ਘਰ ਵਾਲੀ ਨਹੀਂ ਕਰਦੀ। ਚੱਲਦਾ ਗਿਆ ਚੱਲਦਾ ਗਿਆ, ਮੇਰਾ ਤਲਾਕ ਹੋ ਗਿਆ ਜੀ, ਮੇਰਾ ਤਲਾਕ ਹੋ ਗਿਆ। ਜਦੋਂ ਮੇਰੇ ਉਸਤਾਦ ਜੀ ਨੂੰ ਪਤਾ ਲੱਗਾ, ਉਹਨਾਂ ਗੱਡੀ ਲਈ ਸਿੱਧੀ ਕਚਹਿਰੀ ਜਾ ਗਏ। ਉਹਨਾਂ ਦੇ ਇੱਧਰ ਫੜਾ, ਤਲਾਕ ਪਾੜ ਕੇ ਵੀਹ ਟੋਟੇ ਕਰਕੇ ਤੇ ਆਪਣੀ ਜੁੱਤੀ ਥੱਲੇ ਲੈ ਲਿਆ। ਮੇਰੇ ਕਹਿਣ ਦਾ ਮਤਲਬ ਵੀ ਭਾਵੇਂ ਬੰਦਾ ਆਪਣੇ ਪਿਓ ਦੀ ਗੱਲ ਨਾ ਮੰਨੇ, ਪਰ ਉਸਤਾਦ ਦੀ ਮੰਨਣੀ ਪੈਂਦੀ ਹੈ। ਪਰ ਉਹ ਐਡਾ ਉਸਤਾਦ ਮੂਰਖ ਨਹੀਂ ਹੁੰਦਾ ਜਿਹੜਾ ਸ਼ਾਗਿਰਦ ਨੂੰ ਖੂਹ 'ਚ ਹੀ ਸੁੱਟ ਦੇਵੇ। ਜੇ ਪੁੱਤਰ ਚੰਗਾ ਹੋਵੇ ਤੇ ਪਿਓ ਵੀ ਚੰਗਾ ਹੋਣਾ ਚਾਹੀਦਾ। ਹਾਲੇਲੂਇਆ। ਆਹ ਕੁਛ ਰਸਮ ਹੈ। ਹਾਂਜੀ, ਮੈਂ ਤੇ ਇਹਨੂੰ ਕਿਹਾ ਸੀ, ਮੈਂ ਕਿਹਾ ਸਿਰਫ ਮੇਰੀ ਪੱਗ ਲੈ ਲਾ ਸਾਢੇ ਛੇ ਮੀਟਰ, ਹੋਰ ਕੁਛ ਨਾ ਲੈ। ਫਿਰ ਮੈਂ ਮੁੰਡਾ ਸ਼ਾਗਿਰਦ ਹੈ ਮੇਰਾ, ਇਹਦੇ ਕੋਲ ਮੈਂ ਫੋਨ ਕਰਾਇਆ ਇਹਨੂੰ। ਮੈਂ ਕਿਹਾ ਨਹੀਂ, ਚਲੋ ਹਾਲਾਤ ਆਪੇ ਪਰਮੇਸ਼ਰ ਵਧੀਆ ਕਰੂਗਾ, ਉਹਦੇ ਹੱਥ 'ਚ ਸਾਰਾ ਕੁਛ ਹੈ। ਲਿਆ ਕੋਈ ਕੀ ਲਿਆਂਦਾ, ਪੱਗ ਪੁੱਗ ਜੋ ਵੀ ਹੈ, ਮੈਨੂੰ ਪਤਾ ਤੂੰ ਲਿਆਂਦਾ ਕੁਛ। ਹਾਂਜੀ, ਇਹ ਹੈ ਕੀ ਕੀ ਆ? ਅੱਛਾ, ਕੱਪੜੇ ਆ, ਮੇਰੇ ਕੱਪੜੇ ਆ। ਆਹ ਕਿਹਦੇ ਆ? ਮੰਮੀ, ਮਤਲਬ ਕਿ ਅੱਛਾ ਅੱਛਾ, ਉਸਤਾਦਣੀ ਦੇ ਕੱਪੜੇ ਵੀ ਨਾਲ ਹੀ ਆ। ਖੁਸ਼ ਹੋ ਜੂਗੀ ਜਾਂਦੇ ਹੈਂ। ਅੱਛਾ, ਆ ਕੁਛ ਪੈਸੇ ਇਹਨਾਂ ਇਕਵੰਜਾ ਸੌ ਰੱਖੇ ਉੱਤੇ। ਮੈਂ ਅਰਦਾਸ ਕਰਦਾ ਕਿ ਪ੍ਰਭੂ ਇਹ ਜੋ ਸ਼ੁਰੂਆਤ ਹੋਈ ਹੈ, ਅਸਲ ਸ਼ੁਰੂਆਤ ਅੱਜ ਤੋਂ ਮੰਜ਼ਿਲ ਸ਼ੁਰੂ ਹੋਈ ਹੈ, ਤੇ ਇਸ ਮੰਜ਼ਿਲ ਨੂੰ ਪ੍ਰਭੂ ਸਫਲ ਬਣਾਵੇ। ਹਾਲੇਲੂਇਆ। ਜਿਹੜੀ ਜਿਹੜੀ ਸਾਡੀ ਰਸਮ ਆ, ਅਸੀਂ ਖਵਾਉਂਦੇ ਆ ਲੂਣ, ਜਿਹਦਾ ਮਤਲਬ ਇਹ ਹੈ ਕਿ ਉਹ ਨਮਕ ਖਾ ਕੇ ਹਰਾਮ ਨਾ ਕਰੇ। ਆ ਲੈ ਲੈ, ਇਹਨੂੰ ਖਾ ਲਾ ਹੁਣ ਰੱਬ ਦਾ ਨਾਂ ਲੈ ਕੇ। ਤਾੜੀਆਂ ਮਾਰੋ ਜੀ। ਇਹ ਅੱਜ ਤੋਂ ਆਪਣਾ ਸ਼ਾਗਿਰਦ ਕਹਾਉਣ ਦੇ ਲਾਇਕ ਹੋ ਗਿਆ। ਸੋ ਬਹੁਤ ਮਜ਼ਾ ਆਉਂਦਾ ਹੈ ਜਦੋਂ ਮੈਂ ਪ੍ਰਭੂ ਦੇ ਗੀਤ ਗਾਉਂਦਾ। ਤੁਸੀਂ ਬਹੁਤ ਸਾਰੇ ਮੇਰੇ ਗੀਤ ਸੁਣਦੇ ਹੋ। ਆਵਾਜ਼ ਕਰ ਯਾਰ, ਮੈਂ ਘਰ ਜਾ ਕੇ ਵੀ ਦੱਸਣਾ ਹੁੰਦਾ ਕਿੱਦਾਂ ਦਾ ਚੱਲਿਆ ਸਾਊਂਡ। ਤੁਸੀਂ ਬਹੁਤ ਸਾਰੇ ਮੇਰੇ ਗੀਤ ਸੁਣਦੇ ਹੋ। ਸਭ ਤੋਂ ਪਹਿਲਾਂ ਗੀਤ ਇੱਕ ਆਇਆ ਸੀ ਮੇਰਾ, ਭੁੱਖਿਓ ਦਾਜਨ ਵਾਂਗੂ ਤਵਾ ਜਿਹਾ ਬਣਿਆ ਸੀ ਨੌ ਗੀਤਾਂ ਵਾਲਾ। ਹੋਰ ਵੀ ਬੜੇ ਗੀਤ ਲੜਕੀਆਂ ਨੇ ਗਾਏ, ਮੈਂ ਇਕੱਲੇ ਨੇ ਗਾਏ। ਮਜ਼ੇ ਦੀ ਗੱਲ ਇਹ ਕਿ ਸਾਰੇ ਵੈਰੀ ਵੈਰੀ ਸੁਪਰ ਹਿੱਟ ਹੋਏ। ਹਾਲੇਲੂਇਆ। ਵਾਜਾ ਜ਼ਿੰਦਗੀ ਦਾ ਸਦਾ ਨਹੀਂ ਰਹਿਣਾ। ਜੋ ਵੀ ਗਾਇਆ, ਧੀਆਂ ਦੇ ਗੀਤ ਮੈਂ ਗਾਏ। ਲਾਡੋ ਧੀ ਨੂੰ ਡੋਲੀ ਵਿੱਚ ਪਾ ਕੇ ਬਾਪੂ ਰੋ ਪਿਆ ਗੱਡੀ ਦੀ ਬਾਰੀ ਫੜ ਕੇ, ਕਿਸੇ ਨੇ ਸੁਣਿਆ? ਬਹੁਤ ਸਾਰੇ ਗੀਤ ਜਿਹੜੇ ਮੈਂ ਪਰਿਵਾਰਾਂ ਨੂੰ ਸੇਧ ਦੇਣ ਵਾਲੇ ਗਾਏ। ਤੇ ਤੇਰਾ ਧੜਕ ਧੜਕ ਦਿਲ ਡੋਲੇਗਾ, ਲੁਕ ਲੁਕ ਕਰਦਾ ਹਰਾਮਕਾਰੀਆਂ, ਰੱਬ ਸਭ ਤੇਰੇ ਪਰਦੇ। ਸੁਣਿਆ ਕਿਸੇ ਨੇ? ਆ ਬਹੁਤਾ ਕੁਛ ਨਾ ਕਹਿੰਦਾ ਹੋਇਆ ਮੈਂ ਸੰਤਾਂ ਕੋ ਮਨਜ਼ੂਰੀ ਲਵਾਂ। ਸੰਤ ਜੀ ਚਲੀਏ ਹੁਣ। ਕਿਆ ਬਾਤ ਹੈ ਜੀ। ਇਹ ਉਹ ਸੰਤ ਹਨ ਜਿਨ੍ਹਾਂ ਦਾ ਕਰੈਕਟਰ ਜੋ ਚਾਹੀਦਾ ਉਹ ਹੈਗਾ। ਹਾਲੇਲੂਇਆ। ਮੈਂ ਪੰਜਾਬੀ ਚ ਦੱਸਦਾ ਵਾਂ ਕਿ ਇਹ ਧੀਆਂ ਭੈਣਾਂ ਵਰਗੇ ਸੰਤ ਹਨ। ਮੈਂ ਬੜੀ ਪ੍ਰਸ਼ੰਸਾ ਕਰਦਾ, ਬੜੀ ਮਹਾਨਤਾ ਕੁੱਟ-ਕੁੱਟ ਭਰੀ ਹੈ ਨਾ, ਸੱਚਾਈ ਕੁੱਟ-ਕੁੱਟ ਭਰੀ ਹੈ, ਸ਼ਰਾਫਤ ਕੁੱਟ-ਕੁੱਟ ਭਰੀ ਹੈ, ਕਰੈਕਟਰ ਕੁੱਟ-ਕੁੱਟ ਭਰਿਆ ਇਹਨਾਂ ਲੋਕਾਂ 'ਚ। ਹਾਲੇਲੂਇਆ। ਅੱਜ ਚੌਥਾ ਸੁਣ ਲਓ, ਤੀਜਾ। ਮੈਂ ਬਿਮਾਰ ਹੁੰਦਾ ਸੀ, ਮੇਰੇ ਦਿਲ ਦੇ ਵਾਲ ਖਰਾਬ ਹੋ ਗਏ। ਮੈਂ ਆਪਣੀ ਮਾਂ ਨੂੰ ਕਦੀ ਨਹੀਂ ਸੀ ਕਿਹਾ ਕਿ ਮੈਨੂੰ ਇਹ ਰੱਬ ਨੇ ਕੀਤਾ ਹੈ। ਨਹੀਂ, ਮੈਂ ਕਿਹਾ ਮੈਂ ਜੋ ਕੀਤਾ, ਜੋ ਮੈਂ ਕਰਿਆ ਉਹ ਮੈਂ ਭਰਿਆ। ਹਾਲੇਲੂਇਆ। ਵੇਖਿਓ ਕਿਤੇ, ਜੋ ਕਰੋਗੇ ਸੋ ਭਰੋਗੇ। ਪਾਪ ਨਾ ਕਰਿਓ ਕਿ ਬੱਚੇ ਨਾ ਬਿਮਾਰ ਹੋ ਜਾਣ। ਬਾਣੀ 'ਚ ਲਿਖਿਆ, ਮੈਂ ਤੇਰੇ ਪੀੜ੍ਹੀਆਂ ਬਦਲੇ ਲੈ ਲੂੰਗਾ। ਹਾਲੇਲੂਇਆ। ਮਾਤਾ ਜੀ ਨੂੰ ਮੈਂ ਕਹਿੰਦਾ ਸੀ, ਐਵੇਂ ਦੋਸ਼ ਕਿਸੇ ਨੂੰ ਨਾ ਦੇਵੀਂ, ਐਵੇਂ ਦੋਸ਼ ਕਿਸੇ ਨੂੰ ਨਾ ਦੇਵੀਂ, ਤੇਰਾ ਆਪਣਾ ਹੀ ਸਭ ਕਸੂਰ ਹੋਇਆ। ਮੌਕਾ ਇੱਕ ਵੀ ਪਾਪ ਦਾ ਛੱਡਿਆ ਨਹੀਂ, ਤਾਂਹੀਓ ਟੁੱਟ ਕੇ ਅੱਜ ਤੂੰ ਚੂਰ ਹੋਇਆ। ਮੌਕਾ ਇੱਕ ਦਾ ਪਾਪ ਦਾ ਛੱਡਿਆ ਨਹੀਂ, ਤਾਂਹੀਓ ਟੁੱਟ ਕੇ ਅੱਜ ਤੂੰ ਚੂਰ ਹੋਇਆ। ਉਹਦੀ ਇੱਕ ਵੀ ਗੱਲ ਕਦੀ ਨਾ ਮੰਨੀ, ਜਿਹਦੇ ਕਰਕੇ ਤੂੰ ਮਸ਼ਹੂਰ ਹੋਇਆ। ਉਹਦੀ ਇੱਕ ਵੀ ਗੱਲ ਕਦੀ ਨਾ ਮੰਨੀ, ਇਹ ਜਿਹਦੇ ਕਰਕੇ ਤੂੰ ਮਸ਼ਹੂਰ ਹੋਇਆ। ਸਰਦੂਲ ਤੈਨੂੰ ਰੱਬ ਲੱਭਦਾ ਰਿਹਾ, ਅੱਗੋਂ ਦੌੜ ਦੌੜ ਕੇ ਤੂੰ ਦੂਰ ਹੋਇਆ। ਸੁਣ ਮੇਰਾ ਰੱਬਾ ਵੇ, ਤੇਰੀਆਂ ਤੇ ਕਿਆ ਕਿਆ ਬਾਤਾਂ ਨੇ। ਉਹ ਬੜਾ ਮਹਾਨ ਹੈ, ਜਿਹੜੇ ਲੋਕੀ ਗਾਲਾਂ ਕੱਢਦੇ, ਰੋਟੀ ਉਹਨਾਂ ਨੂੰ ਵੀ ਦਿੰਦਾ। ਹਾਲੇਲੂਇਆ। ਬੜਾ ਪਰਿਵਾਰ ਚੰਗਾ ਹੈ, ਬਹੁਤ ਸ਼ਰੀਫ ਪਰਿਵਾਰ ਹੈ। ਇਹ ਦੋਨੋਂ ਜੀ ਬਹੁਤ ਚੰਗੇ ਆ, ਦੋਨੋਂ ਭਰਾ ਬਹੁਤ ਚੰਗੇ ਆ, ਇਹਨਾਂ ਦੀਆਂ ਬਹੂਆਂ ਬਹੁਤ ਚੰਗੀਆਂ। ਰਿਸ਼ਤੇ ਰੱਖਣੇ ਆਉਂਦੇ ਆ। ਜਦ ਮੈਂ ਇੱਥੇ ਘਰ ਆਉਣਾ ਏ ਵੇਲੇ ਕੁ ਵੇਲੇ, ਜਦੋਂ ਮੈਂ ਇਸ ਏਰੀਏ 'ਚ ਪ੍ਰੋਗਰਾਮ ਤੇ ਆਉਣਾ, ਮੈਂ ਵੇਲੇ ਕੁ ਵੇਲੇ ਇੱਥੇ ਰਾਤ ਰਹਿਣਾ, ਮੈਂ ਕਿਤੇ ਰਾਤ ਰਹਿੰਦਾ ਹੀ ਨਹੀਂ। ਫਿਰ ਇਹਨਾਂ ਵੇਖਣਾ ਹੈ ਕਿ ਅੰਕਲ ਜੀ ਕੱਪੜੇ ਲਾਹ ਦਿਓ, ਤੁਹਾਡੇ ਕੱਪੜੇ ਧੋਣ ਵਾਲੇ। ਜਿਨ੍ਹਾਂ ਲੋਕਾਂ ਨੂੰ ਰਿਸ਼ਤੇ ਰੱਖਣੇ ਆਉਂਦੇ ਆ, ਉਹਨਾਂ ਨੂੰ ਰੱਬ ਚਾਹੁੰਦਾ ਹੈ। ਹਾਲੇਲੂਇਆ, ਹਾਲੇਲੂਇਆ। ਜਿਹੜੇ ਲੋਕ ਮਾਵਾਂ ਨੂੰ ਕੁੱਟਦੇ ਆ, ਜਿਹੜੇ ਬੀਬੀਆਂ ਭੈਣਾਂ ਸੱਸਾਂ ਨੂੰ ਕੁੱਟਦੀਆਂ, ਜਦੋਂ ਰੱਬ ਕੁੱਟਦਾ ਤੇ ਫਿਰ ਪਤਾ ਨਹੀਂ ਲੱਗਦਾ ਕਿੱਧਰੋਂ ਸੱਟ ਮਾਰ ਦਿੰਦਾ। ਸੁਣ ਮੇਰਿਆ ਰੱਬਾ ਵੇ, ਤੇਰੀਆਂ ਤੇ ਕਿਆ ਕਿਆ ਬਾਤਾਂ ਨੇ। ਸੁਣ ਮੇਰਿਆ ਰੱਬਾ ਵੇ, ਤੇਰੀਆਂ ਤੇ ਕਿਆ ਕਿਆ ਬਾਤਾਂ ਨੇ। ਮੇਰਾ ਰੱਬਾ ਵੇ, ਤੇਰੀਆਂ ਤੇ ਕਿਆ ਕਿਆ ਬਾਤਾਂ।
ਮੈਨੂੰ ਤੇਰੇ ਤੇ ਗਿਲਾ ਨਹੀਂ, ਮੈਨੂੰ ਤੇਰੇ ਤੇ ਗਿਲਾ ਨਹੀਂ, ਮੈਨੂੰ ਮਾਰ ਦਿੱਤਾ ਮੇਰੇ ਪਾਪਾਂ ਨੇ। ਸੁਣ ਮੇਰਾ ਰੱਬਾ ਵੇ, ਤੂੰ ਮੇਰੇ ਤੋਂ ਰੱਬ ਨੋਟ ਵਾਰਿਆ, ਮੈਂ ਅਰਦਾਸ ਕਰਦਾ ਕਿ ਰੱਬ ਤੇਰੇ ਤੋਂ ਵਾਰੂਗਾ। ਹਾਲੇਲੂਇਆ। ਸੁਣ ਮੇਰਾ ਰੱਬਾ ਵੇ, ਤੇਰੀਆਂ ਤੇ ਕਿਆ ਕਿਆ ਬਾਤਾਂ ਨੇ। ਮੇਰਾ ਰੱਬਾ ਵੇ, ਤੇਰੀਆਂ ਤੇ ਕਿਆ ਕਿਆ ਬਾਤਾਂ ਨੇ। ਮੈਨੂੰ ਤੇਰੇ ਤੇ ਗਿਲਾ ਨਹੀਂ, ਮੈਨੂੰ ਤੇਰੇ ਤੇ ਗਿਲਾ ਨਹੀਂ, ਮੈਨੂੰ ਮਾਰ ਦਿੱਤਾ ਮੇਰੇ ਪਾਪਾਂ ਨੇ। ਸੁਣ ਮੇਰਾ ਰੱਬਾ ਵੇ, ਤੇਰੀਆਂ ਤੇ ਕਿਆ ਕਿਆ ਬਾਤਾਂ ਨੇ। ਮੇਰਾ ਰੱਬਾ ਵੇ, ਤੇਰੀਆਂ ਤੇ ਕਿਆ ਕਿਆ ਬਾਤਾਂ। ਇਹ ਧਰਤੀ ਦੇ ਉੱਤੋਂ ਮੇਰੇ ਪੈਰ ਉਖੜਦੇ ਰਹਿੰਦੇ ਨੇ, ਇਹ ਧਰਤੀ ਦੇ ਉੱਤੋਂ ਮੇਰੇ ਪੈਰ ਉਖੜਦੇ ਰਹਿੰਦੇ ਨੇ। ਇਹ ਨਾ ਸੋਚਿਓ ਕਿ ਅਸੀਂ ਐਵੇਂ ਹੀ ਸਰਦੂਲ ਤੋਂ ਪੈਸੇ ਉਡਾ ਕੇ ਚਲੇ ਜਾਂਦੇ ਹਾਂ। ਇਹ ਮੈਨੂੰ ਨਹੀਂ ਦੇਣ ਦੇ, ਤੁਸੀਂ ਦੇਣ ਦੇ ਹੋ ਰੱਬ ਨੂੰ। ਤੇ ਰੱਬ ਕਿਸੇ ਦਾ ਹੱਕ ਨਹੀਂ ਰੱਖਦਾ। ਹਾਲੇਲੂਇਆ। ਰੱਬ ਕਿਸੇ ਦਾ ਅਹਿਸਾਨ ਨਹੀਂ ਰੱਖਦਾ। ਬਾਣੀ 'ਚ ਲਿਖਿਆ, ਮੈਨੂੰ ਦੇ ਕੇ ਵੇਖ, ਮੈਂ ਅਸਮਾਨ ਦੀਆਂ ਖਿੜਕੀਆਂ ਖੋਲਦਾ ਕਿ ਨਹੀਂ, ਇੱਥੋਂ ਤੱਕ ਕਿ ਤੇਰੇ ਰੱਖਣ ਨੂੰ ਥਾਂ ਨਾ ਰਵੇ। ਮੈਂ ਵੈਦਾਂ ਦੇ ਕੋਲ ਬਹਿ ਰਹਿਣਾ ਵਾਂ ਦੁੱਖਾਂ ਦਾ ਦਾਰੂ ਲੱਭਣ ਲਈ। ਮੈਂ ਵੈਦਾਂ ਦੇ ਕੋਲ ਬਹਿ ਰਹਿਣਾ ਵਾਂ ਦੁੱਖਾਂ ਦਾ ਦਾਰੂ ਲੱਭਣ ਲਈ। ਮੈਂ ਵੈਦਾਂ ਦੇ ਕੋਲ ਬਹਿ ਰਹਿਣਾ ਵਾਂ ਦੁੱਖਾਂ ਦਾ ਦਾਰੂ ਲੱਭਣ ਲਈ। ਕੋਈ ਜੱਗ ਦੀ ਨਹੀਂ ਉਮੀਦ ਮੇਰੀ, ਮੇਰੇ ਚੋਂ ਦੁੱਖ ਨੂੰ ਕੱਢਣ ਲਈ। ਕੋਈ ਜੱਗ ਦੀ ਨਹੀਂ ਉਮੀਦ ਮੇਰੀ, ਮੇਰੇ ਚੋਂ ਦੁੱਖ ਨੂੰ ਕੱਢਣ ਲਈ। ਇਹ ਤੰਦਰੁਸਤੀ ਵਰਗੀਆਂ, ਇਹ ਤੰਦਰੁਸਤੀ ਵਰਗੀਆਂ ਤੇਰੇ ਕੋਲ ਸੌਗਾਤਾਂ ਨੇ। ਸੁਣ ਮੇਰਿਆ ਰੱਬਾ ਵੇ, ਤੇਰੀਆਂ ਤੇ ਕਿਆ ਕਿਆ ਬਾਤਾਂ ਨੇ। ਮੇਰੇ ਰੱਬਾ ਵੇ, ਤੇਰੀਆਂ ਤੇ ਕਿਆ ਕਿਆ ਬਾਤਾਂ।
ਹੁਣ ਤੱਕ ਮੈਨੂੰ ਚੇਤੇ ਆ ਮੈਂ ਜੋ ਦੁਨੀਆ ਵਿੱਚ ਕਰਿਆ ਏ, ਹੁਣ ਤੱਕ ਮੈਨੂੰ ਚੇਤੇ ਆ ਮੈਂ ਜੋ ਦੁਨੀਆ ਵਿੱਚ ਕਰਿਆ ਏ, ਹੁਣ ਤੱਕ ਮੈਨੂੰ ਚੇਤੇ ਆ ਮੈਂ ਜੋ ਦੁਨੀਆ ਵਿੱਚ ਕਰਿਆ ਏ, ਜੋ ਦੁਨੀਆ ਵਿੱਚ ਕਰਿਆ ਏ ਉਹ ਹੀ ਕੁਛ ਭਰਿਆ ਏ, ਜੋ ਦੁਨੀਆ ਵਿੱਚ ਕਰਿਆ ਏ। ਭੈਣਾ, ਪ੍ਰਭੂ ਤੈਨੂੰ ਇੰਨਾ ਦਵੇ, ਜੋ ਤੈਨੂੰ ਚਾਹੀਦਾ ਜ਼ਿੰਦਗੀ 'ਚ ਉਹ ਪ੍ਰਭੂ ਤੈਨੂੰ ਦੇਵੇ। ਹਾਲੇਲੂਇਆ। ਹੁਣ ਤੱਕ ਮੈਨੂੰ ਚੇਤੇ ਆ ਮੈਂ ਜੋ ਦੁਨੀਆ ਵਿੱਚ ਕਰਿਆ, ਜੋ ਦੁਨੀਆ ਵਿੱਚ ਕਰਿਆ ਉਹ ਹੀ ਕੁਛ ਭਰਿਆ ਏ, ਜੋ ਦੁਨੀਆ ਵਿੱਚ ਕਰਿਆ ਏ ਉਹ ਹੀ ਕੁਛ ਭਰਿਆ ਏ। ਕਹਿ ਸਰਦੂਲ ਮਲੂਕ ਵਾਲੀ, ਕਹਿ ਸਰਦੂਲ ਮਲੂਕ ਵਾਲੀ, ਮੇਰੇ ਵਿੱਚ ਸਾਰੀਆਂ ਘਾਟਾਂ ਨੇ। ਸੁਣ ਮੇਰੇ ਰੱਬਾ ਵੇ, ਤੇਰੀਆਂ ਤੇ ਕਿਆ ਕਿਆ ਬਾਤਾਂ ਨੇ, ਮੇਰੇ ਰੱਬਾ ਵੇ, ਤੇਰੀਆਂ ਤੇ ਕਿਆ ਕਿਆ ਬਾਤਾਂ ਨੇ। ਮੈਨੂੰ ਤੇਰੇ ਤੇ ਗਿਲਾ ਨਹੀਂ, ਮੈਨੂੰ ਤੇਰੇ ਤੇ ਗਿਲਾ ਨਹੀਂ, ਮੈਨੂੰ ਮਾਰ ਦਿੱਤਾ ਮੇਰੇ ਪਾਪਾਂ ਨੇ। ਸੁਣ ਮੇਰੇ ਰੱਬਾ ਵੇ, ਤੇਰੀਆਂ ਤੇ ਕਿਆ ਕਿਆ ਬਾਤਾਂ ਨੇ, ਮੇਰੇ ਰੱਬਾ ਵੇ, ਤੇਰੀਆਂ ਤੇ ਕਿਆ ਕਿਆ ਬਾਤਾਂ।